ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਲੈ ਕੇ ਆਏ ਹਾਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਦਰਾਜ ਦਰਾਕਾ ਵਿਖੇ, ਜਿੱਥੋਂ ਦਾ ਇਤਿਹਾਸ ਹੈ। ਪੁਰਾਣੇ ਬਜ਼ੁਰਗ ਦੱਸਦੇ ਨੇ ਵੀ ਇਸ ਪਿੰਡ ਦੇ ਵਿੱਚ ਹੀ ਮੋੜੀ ਗੱਡੀ ਗਈ ਸੀ, ਪਰ ਇਹ ਜੱਦੀ ਪਿੰਡ ਹੈ। ਦਰਾਜ ਦਰਾਕਾ ਜੱਦੀ ਪਿੰਡ ਹੈ। ਇੱਥੋਂ ਦੇ ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਖੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਆ ਤੁਹਾਨੂੰ ਅਸੀਂ ਸਾਹਮਣੇ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਦਿਖਾ ਰਹੇ ਹਾਂ, ਜੋ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਛੇਵੇਂ ਪਾਤਸ਼ਾਹ ਦੇ ਪੁੱਤਰ ਸਨ। ਗੁਰ ਗੁਰੂ ਘਰ ਦੇ ਨਾਲ ਹੀ ਇਹ ਪਿੰਡ ਦਾ ਟੋਭਾ ਬਣਿਆ ਹੋਇਆ ਹੈ। ਇਸ ਟੋਭੇ ਦੇ ਸਾਹਮਣੇ ਹੀ ਪਿੰਡ ਦੀ ਅਨਾਜ ਮੰਡੀ ਹੈ, ਜਿੱਥੇ ਕਿਸਾਨ ਹਾੜੀ ਸਾਉਣੀ ਦੀ ਫਸਲ ਇਸ ਅਨਾਜ ਮੰਡੀ ਸਿੱਟਦੇ ਨੇ। ਅਸੀਂ ਪਿੰਡ ਦਰਾਜ ਦੀ ਫਿਰਨੀ ਵੱਲ ਜਾ ਰਹੇ ਹਾਂ। ਪੁਰਾਣੇ ਬਜ਼ੁਰਗ ਦੱਸਦੇ ਨੇ ਕਿ ਦਰਾਜ ਦੇ ਵਿੱਚੋਂ ਹੀ ਪਿੰਡ ਕਮਾਲੂ, ਜੋ ਮੌੜ ਮੰਡੀ ਕੋਲੇ ਹੈ, ਉਹ ਉੱਥੇ ਵੱਜਿਆ ਗਿਆ। ਇਸ ਪਿੰਡ ਵਿੱਚ ਸਿੱਧੂ ਗੋਤੀ ਬਹੁਤ ਜ਼ਿਆਦੇ ਨੇ। ਜੋ ਵੀ ਕੋਈ ਧਾਲੀਵਾਲ ਜਾਂ ਭੁੱਲਰ ਗੋਤੀ ਨੇ, ਉਹ ਹੋਰਾਂ ਪਿੰਡਾਂ ਦੇ ਵਿੱਚੋਂ ਆਏ ਹੋਏ ਨੇ। ਆਹ ਤੁਹਾਨੂੰ ਅਸੀਂ ਹੁਣ ਪਿੰਡ ਦਰਾਜ ਦਾ ਸਰਕਾਰੀ ਪ੍ਰਾਇਮਰੀ ਸਕੂਲ ਦਰਾਜ ਦਿਖਾ ਰਹੇ ਹਾਂ। ਬਹੁਤ ਹੀ ਵਧੀਆ ਦਿੱਖ ਬਣਾਈ ਹੋਈ ਹੈ। ਇਹ ਬਿਲਕੁਲ ਫਿਰਨੀ ਜਾ ਰਹੀ ਹੈ, ਅੱਗੇ ਕੂੜੀ ਮੋੜ ਆ ਗਿਆ। ਤੁਹਾਨੂੰ ਅਸੀਂ ਪਿੰਡ ਦਰਾਜ ਦੇ ਵਿੱਚ ਬਣਿਆ ਹੋਇਆ ਦੋ ਸੌ ਸਾਲ ਤੋਂ ਵੱਧ ਪੁਰਾਣਾ ਖੂਹ, ਜੋ ਇਸ ਟਾਈਮ ਵਧੀਆ ਬਣਾਇਆ ਗਿਆ। ਇਹ ਬਾਬਾ ਨਿੱਕੂ ਦਾਸ ਜੀ ਦਾ ਡੇਰਾ ਹੈ, ਜਿਸ ਦੀ ਬਹੁਤ ਜ਼ਿਆਦਾ ਮੰਨਤਾ ਹੈ। ਇਸ ਡੇਰੇ ਦੇ ਵਿੱਚ ਸੰਤ ਰਾਜ ਮੁਨੀ ਜੀ ਤਪੱਸਿਆ ਕਰਦੇ ਨੇ। ਇਸ ਦੇ ਨਾਲ ਹੀ ਆਹ ਪਿੰਡ ਦਾ ਫਿਰ ਟੋਭਾ ਆ ਗਿਆ, ਜੋ ਕਾਫੀ ਨੱਕੋ ਨੱਕ ਭਰਿਆ ਹੋਇਆ ਹੈ। ਇਹਦੇ ਬਿਲਕੁਲ ਥੋੜ੍ਹਾ ਅੱਗੇ ਜਾ ਕੇ ਪਿੰਡ ਦੀ ਸੁਸਾਇਟੀ ਆ ਗਈ ਹੈ, ਜਿੱਥੇ ਕਿਸਾਨ ਵੀਰ ਰੇਹਾਂ ਸਪਰੇਹਾਂ, ਖਾਦ ਵਗੈਰਾ ਇੱਥੋਂ ਆ ਕੇ ਲੈ ਕੇ ਜਾਂਦੇ ਨੇ। ਆ ਹੁਣ ਅਸੀਂ ਪਿੰਡ ਦਰਾਕਾ ਦੀ ਸੜਕ 'ਤੇ ਆ ਚੁੱਕੇ ਹਾਂ। ਤੁਹਾਨੂੰ ਪਿੰਡ ਦਰਾਕਾ ਦੀਆਂ ਗਲੀਆਂ, ਸੜਕਾਂ ਅਤੇ ਸਕੂਲ ਦਿਖਾਵਾਂਗੇ। ਅੱਗੇ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ। ਪੁਰਾਣੇ ਬਜ਼ੁਰਗਾਂ ਨੇ ਦੱਸਿਆ, ਇਹ ਦਰਾਜ ਦਰਾਕਾ ਪਿੰਡ ਦਾ ਵਾਟਰ ਬਾਕਸ ਹੈ। ਇਸ ਦੇ ਸਾਹਮਣੇ ਹੀ ਸਕੂਲ ਆ ਗਿਆ। ਧਰਮਸ਼ਾਲਾਵਾਂ, ਗੁਰਦੁਆਰਾ, ਡੇਰਾ ਇਸ ਪਿੰਡ ਵਿੱਚ ਬਹੁਤ ਨੇ, ਜਿੱਥੇ ਪਿੰਡ ਦੇ ਲੋਕਾਂ ਦੇ ਵਿੱਚ ਕਾਫੀ ਮਾਨਤਾ ਹੈ। ਭਾਵੇਂ ਰਾਤ ਹਲਕੀ ਬਰਸਾਤ ਹੋਈ ਹੈ। ਧੰਨ ਧੰਨ ਬਾਬਾ ਸ਼ਹੀਦ ਸਿੱਧ ਭੋਈ ਜੀ ਦਾ ਇਹ ਸਥਾਨ ਆ, ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਦਰਸ਼ਨ ਕਰੋ। ਬਹੁਤ ਮਾਨਤਾ ਹੈ। ਸਵੇਰੇ ਸ਼ਾਮ ਇੱਥੇ ਆ ਕੇ ਲੋਕ ਨਿਤਨੇਮ ਕਰਦੇ ਨੇ। ਹੁਣ ਅਸੀਂ ਇੱਧਰੋਂ ਪਿੰਡ ਦਰਾਕਾ ਤੋਂ ਦਰਾਜ ਵੱਲ ਨੂੰ ਆ ਰਹੇ ਹਾਂ। ਆਹ ਬਜ਼ੁਰਗ ਦਰਖਤ ਥੱਲੇ ਬੈਠੇ ਸੀਮਿੰਟ ਦੀਆਂ ਕੁਰਸੀਆਂ 'ਤੇ ਗੱਪਾਂ ਛੱਪਾਂ ਮਾਰ ਕੇ ਆਪਣਾ ਸਮਾਂ ਬਤੀਤ ਕਰ ਰਹੇ ਨੇ। ਆਸਾਨ ਤੁਹਾਨੂੰ ਜੋ ਸਾਹਮਣੇ ਅਸੀਂ ਕੋਠੀ ਵਿਖਾ ਰਹੇ ਹਾਂ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਚੇਅਰਮੈਨ ਗੁਰਜੰਟ ਸਿੰਘ ਧਾਲੀਵਾਲ ਜੀ ਦੀ ਹੈ, ਜਿਨ੍ਹਾਂ ਦੇ ਭਤੀਜੇ ਕਮਿਸ਼ਨਰ ਨੇ, ਜੋ ਆਪਣੀਆਂ ਵਧੀਆ ਸੇਵਾਵਾਂ ਨਿਭਾ ਰਹੇ ਨੇ, ਬਲਵਿੰਦਰ ਸਿੰਘ ਜੀ ਧਾਲੀਵਾਲ। ਹੁਣ ਅਸੀਂ ਦਰਾਕਾ ਤੋਂ ਪਿੰਡ ਦਰਾਜ ਵੱਲ ਆ ਰਹੇ ਹਾਂ। ਆ ਤੁਹਾਨੂੰ ਅਸੀਂ ਪਿੰਡ ਦੀਆਂ ਗਲੀਆਂ, ਸੜਕਾਂ ਦਾ ਸਾਰਾ ਹਾਲ ਦਿਖਾ ਰਹੇ ਹਾਂ। ਬਹੁਤ ਹੀ ਵਧੀਆ ਪਿੰਡ ਬਣਿਆ ਹੋਇਆ। ਇਸ ਪਿੰਡ ਨੇ ਬਹੁਤ ਤਰੱਕੀ ਕੀਤੀ ਹੈ। ਇਸ ਪਿੰਡ ਦੇ ਨੌਜਵਾਨ ਫੌਜ ਦੇ ਵਿੱਚ, ਰੇਲਵੇ ਦੇ ਵਿੱਚ, ਪੁਲਿਸ ਦੇ ਵਿੱਚ ਅਤੇ ਹੋਰ ਕਈ ਸਕਾ ਸਰਕਾਰੀ ਮਹਿਕਮਿਆਂ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਆਹ ਤੁਹਾਨੂੰ ਅਸੀਂ ਉਹ ਦੋ ਸੌ ਸਾਲ ਪੁਰਾਣਾ ਪਿੰਡ ਦੇ ਵਿੱਚ ਬਣਿਆ ਹੋਇਆ ਖੂਹ ਹੈ ਜੋ ਦਿਖਾ ਰਹੇ ਹਾਂ। ਪਿੰਡ ਦੇ ਲੋਕਾਂ ਵੱਲੋਂ ਇਸ ਦੀ ਦਿੱਖ ਵਿੱਚ ਚੌਗੁਣਾ ਵਾਧਾ ਕੀਤਾ ਹੋਇਆ ਹੈ। ਵਧੀਆ ਇਸ ਦੇ ਖੂਹ ਨੂੰ ਬੰਦ ਕਰਕੇ ਉੱਪਰ ਜਾਲ ਲਾਇਆ ਗਿਆ ਇਸ ਦੇ। ਇਹ ਪਿੰਡ ਦੀ ਇੱਕ ਹੋਰ ਬਹੁਤ ਭੀੜੀ ਗਲੀ ਆ ਚੁੱਕੀ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੋ ਦੋ ਧਰਮਸ਼ਾਲਾਵਾਂ ਨੇ, ਜਿੱਥੇ ਬਜ਼ੁਰਗ ਬੈਠ ਕੇ ਆਪਣਾ ਟਾਈਮ ਪਾਸ ਕਰਦੇ ਨੇ ਅਤੇ ਤਾਸ਼ ਵਗੈਰਾ ਖੇਡਦੇ ਨੇ। ਉਹਨਾਂ ਕੋਲੇ ਨੌਜਵਾਨ ਵੀ ਆ ਜਾਂਦੇ ਨੇ। ਬਜ਼ੁਰਗਾਂ ਨੇ ਦੱਸਿਆ ਕਿ ਹੱਲੇ ਗੁੱਲੇ ਵੇਲੇ ਇੱਥੇ ਕਾਫੀ ਕੁਛ ਹੋਇਆ, ਕੁਛ ਘਰ ਸੀ ਇੱਥੋਂ ਉਹ ਚਲੇ ਗਏ ਨੇ, ਪਰ ਇਸ ਪਿੰਡ ਨੂੰ ਸਿੱਧੂਆਂ ਦੇ ਪਿੰਡ ਨਾਲ ਹੀ ਜਾਣਿਆ ਜਾਂਦਾ ਹੈ। ਇਹ ਪਿੰਡ ਦਾ ਡਾਕਖਾਨਾ ਹੈ। ਇਹ ਬਿਜਲੀ ਬੋਰਡ ਦਾ ਸ਼ਿਕਾਇਤ ਘਰ ਹੈ, ਜਿੱਥੇ ਲੋਕ ਸ਼ਿਕਾਇਤ ਦਰਜ ਕਰਾਉਂਦੇ ਨੇ। ਇਹ ਸਬ ਸੈਂਟਰ ਹੈ ਪਿੰਡ ਦਾ। ਆ ਸਾਹਮਣੇ ਤੁਹਾਨੂੰ ਜਿਹੜੀ ਦੱਸੀ ਸੀ ਧਰਮਸ਼ਾਲਾ ਹੈ, ਜਿੱਥੇ ਮੌਸਮ ਦਾ ਬਜ਼ੁਰਗ ਆਨੰਦ ਲੈ ਰਹੇ ਨੇ, ਤਾਸ਼ ਖੇਡ ਰਹੇ ਨੇ। ਆਹ ਦੇਖੋ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਦੀਆਂ ਦਰਾਜ ਦੀਆਂ ਗਲੀਆਂ, ਫਿਰਨੀਆਂ ਦਾ ਸਾਰਾ ਹਾਲ ਤੁਹਾਨੂੰ ਅਸੀਂ ਇਸ ਵੀਡੀਓ ਰਾਹੀਂ ਦਿਖਾ ਰਹੇ ਹਾਂ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਇਹ ਪਟਵਾਰਖਾਨਾ ਸਾਹਮਣੇ ਜੋ ਤੁਹਾਨੂੰ ਦਿਖ ਰਿਹਾ ਹੈ, ਇਹ ਪਟਵਾਰਖਾਨੇ ਦਾ ਦ੍ਰਿਸ਼ ਹੈ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਅਸੀਂ ਆ ਬਿਲਕੁਲ ਪਿੰਡ ਦੀ ਜੋ ਤੰਗ ਗਲੀ ਹੈ, ਉਸ ਦੇ ਵਿੱਚ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਰੇ ਘਰ ਦਿਖਾ ਰਹੇ ਹਾਂ। ਪਿੰਡ ਦਰਾਜ ਦਰਾਕਾ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਬਣ ਗਈਆਂ ਨੇ। ਪਿੰਡ ਨੇ ਕਾਫੀ ਤਰੱਕੀ ਕੀਤੀ ਹੈ। ਪਿੰਡ ਦਰਾਜ ਦੇ ਕਰਮ ਸਿੰਘ ਮੌਜੂਦਾ ਸਰਪੰਚ ਨੇ। ਪਿੰਡ ਦਰਾਕਾ ਦੇ ਸ਼੍ਰੀਮਤੀ ਹਰਪਾਲ ਕੌਰ ਜੋ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਵਧੀਆ ਕੰਮ ਕਰ ਰਹੇ ਨੇ।
ਆ ਡੇਰਾ ਗੰਗਾ ਦਾਸ ਜੀ, ਜਿਸ ਦੀ ਬਹੁਤ ਜ਼ਿਆਦਾ ਮੰਨਤਾ ਹੈ। ਆ ਸਰਕਾਰੀ ਹਾਈ ਸਕੂਲ ਦਰਾਜ। ਅਸੀਂ ਹੁਣ ਬੁੱਗਰਾ ਵਾਲੀ ਸੜਕ 'ਤੇ ਪੈ ਚੁੱਕੇ ਹਾਂ, ਜੋ ਦਰਾਜ ਤੋਂ ਸੜਕ ਬੁੱਗਰਾ ਨੂੰ ਜਾਂਦੀ ਹੈ। ਇਸ ਸੜਕ 'ਤੇ, ਬੁੱਗਰਾ ਵਾਲੀ ਸੜਕ 'ਤੇ ਮੱਲੀ ਪਰਿਵਾਰਾਂ ਦੇ ਘਰ ਨੇ ਸਾਰੇ ਹੀ। ਹਰਦੇਵ ਸਿੰਘ ਦਰਾਜ ਦਾ ਵੀ ਘਰ ਇਸੇ ਸੜਕ 'ਤੇ ਹੈ। ਆ ਤੁਹਾਨੂੰ ਅਸੀਂ ਸਾਰੇ ਪਿੰਡ ਤੋਂ ਜਾਣੂ ਕਰਵਾ ਰਹੇ ਹਾਂ। ਤੁਹਾਨੂੰ ਜਲਦੀ ਹੀ ਬਰਨਾਲਾ ਜ਼ਿਲ੍ਹੇ ਦੇ ਕਿਸੇ ਹੋਰ ਪਿੰਡ ਦੀ ਵੀਡੀਓ ਦਿਖਾਵਾਂਗੇ ਵੀ ਉਸ ਪਿੰਡ ਦਾ ਕੀ ਇਤਿਹਾਸ ਹੈ, ਸਾਰੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਆਹ ਪਿੰਡ ਦਰਾਜ ਦੀਆਂ ਸੜਕਾਂ ਬਣੀਆਂ ਹੋਈਆਂ ਨੇ, ਪੁਰਾਣੇ ਘਰ ਵੀ ਤੁਹਾਨੂੰ ਦਿਖਾ ਰਹੇ ਹਾਂ। ਹਰੇਵਾਈ ਵੀ ਬਹੁਤ ਜ਼ਿਆਦਾ ਹੈਗੀ। ਇਹ ਅਸੀਂ ਖੇਤਾਂ ਵੱਲ ਨੂੰ ਆ ਗਏ। ਇਹ ਕੋਠੀ ਬਣੀ ਹੋਈ ਹੈ ਜੋ ਡੇਰਾ ਗੰਗਾ ਦਾਸ ਜੀ ਆ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਫਿਰ ਉਸੇ ਪਿੰਡ ਦੇ ਵਿੱਚ ਜੋ ਬੋਹੜ ਥੱਲੇ ਖੂਹ ਬਣਿਆ ਹੋਇਆ, ਉਸ ਤੋਂ ਅੱਗੇ ਖੇਤਾਂ ਵੱਲ ਨੂੰ ਜੋ ਰਸਤਾ ਜਾਂਦਾ ਹੈ, ਤੁਹਾਨੂੰ ਉਸ 'ਤੇ ਲੈ ਕੇ ਜਾ ਰਹੇ ਆਂਗੇ। ਪਿੰਡ ਦਰਾਜ ਬਹੁਤ ਹੀ ਵਧੀਆ ਲੱਗਿਆ। ਇੱਥੋਂ ਦੇ ਨੌਜਵਾਨਾਂ ਵੱਲੋਂ ਕਲੱਬ ਵੀ ਬਣਾਇਆ ਗਿਆ, ਜੋ ਸਮੇਂ-ਸਮੇਂ 'ਤੇ ਸਮਾਗਮ ਕਰਦੇ ਨੇ, ਉਹਨਾਂ ਵਿੱਚ ਆਪਣਾ ਵੱਡਾ ਯੋਗਦਾਨ ਪਾਉਂਦੇ ਨੇ। ਤੁਹਾਨੂੰ ਇਹ ਵੀ ਦੱਸ ਦਈਏ, ਜੋ ਕਮਿਸ਼ਨਰ ਨੇ ਡੀ ਸੀ ਬਲਵਿੰਦਰ ਸਿੰਘ ਜੀ ਧਾਲੀਵਾਲ, ਉਹ ਵੀ ਪਹਿਲਾਂ ਇਸ ਕਲੱਬ ਦੇ ਨਾਲ ਜੁੜੇ ਹੋਏ ਸਨ। ਅੱਜ ਵੀ ਉਹ ਕਲੱਬ ਨੂੰ ਕਾਫੀ ਅਪਡੇਟ ਰੱਖਦੇ ਨੇ। ਬਹੁਤ ਵਧੀਆ ਸੁਭਾਅ ਬਲਵਿੰਦਰ ਸਿੰਘ ਧਾਲੀਵਾਲ ਜੀ ਦਾ। ਆ ਅਸੀਂ ਤੁਹਾਨੂੰ ਪਿੰਡ ਦੀ ਸੱਥ ਵਿੱਚ ਲੈ ਕੇ ਆਏ ਹਾਂ, ਜਿੱਥੇ ਸਾਨੂੰ ਬਜ਼ੁਰਗਾਂ ਨੇ ਸਾਰੀ ਜਾਣਕਾਰੀ ਦਿੱਤੀ। ਇਹ ਵੀ ਦੱਸਿਆ ਕਿ ਪਿੰਡ ਦਰਾਜ ਵਿੱਚੋਂ ਹੀ ਪਿੰਡ ਕਮਾਲੂ ਵੱਝਿਆ, ਜੋ ਮੌੜ ਮੰਡੀ ਦੇ ਨੇੜੇ ਹੈ। ਆ ਸੱਥ ਆਪਣੇ ਧਰਮਸ਼ਾਲਾ ਵਿੱਚ ਬੈਠ ਕੇ ਨੌਜਵਾਨ ਬਜ਼ੁਰਗ ਤਾਸ਼ ਖੇਡ ਰਹੇ ਨੇ, ਮੌਸਮ ਦਾ ਆਨੰਦ ਲੈ ਰਹੇ ਨੇ। ਆ ਹੁਣ ਤੁਹਾਨੂੰ ਅਸੀਂ ਲਾਸਟ ਵਿੱਚ ਦਿਖਾ ਰਹੇ ਹਾਂ ਗੁਰਦੁਆਰਾ ਟਿੱਬਾ ਸਾਹਿਬ, ਜਿੱਥੇ ਸੰਤ ਨਰਾਇਣ ਮੁਨੀ ਜੀ ਨੇ ਬਹੁਤ ਲੰਮਾ ਸੇਵਾ ਤਪੱਸਿਆ ਕੀਤੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।